ਬ੍ਰੇਕ ਤੋਂ ਬਾਅਦ ਇੱਕ ਵਾਰ ਫਿਰ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ। ਸਰ, ਤੁਹਾਡਾ ਵੀ ਨਿੱਘਾ ਸਵਾਗਤ। ਅਗਲੀ ਖਬਰ ਤੇ ਆਉਂਦੇ ਹਾਂ। ਅੱਜ ਜਲੰਧਰ ਦੇ ਪੀਏਪੀ ਗਰਾਊਂਡ ਵਿਖੇ ਆ CM ਦੀ ਯੋਗਸ਼ਾਲਾ ਦੇ ਨਾਮ ਤੇ ਇੱਕ ਪ੍ਰੋਗਰਾਮ ਰੱਖਿਆ ਗਿਆ ਹੈ, ਲੇਕਿਨ ਵੱਡੀ ਗੱਲ ਇਹ ਹੈ ਕਿ ਨਾ CM ਮਾਨ ਤੇ ਨਾ ਹੀ ਕੇਜਰੀਵਾਲ, ਇਹ ਦੋਨੋਂ ਜਣੇ ਇਸ ਯੋਗਸ਼ਾਲਾ ਦੇ ਵਿੱਚ ਮੌਜੂਦ ਨਹੀਂ ਸੀਗੇ। ਕਿਵੇਂ ਦੇਖਦੇ ਹੋ?
ਦੇਖੋ, ਬਿਲਕੁਲ ਪਹਿਲੀ ਗੱਲ ਤਾਂ ਇਹ ਹੈਗਾ ਕਿ ਅੰਤਰਰਾਸ਼ਟਰੀ ਵਿਖਮ ਪੱਧਰ ਦੇ ਉੱਤੇ ਜਿਹੜਾ ਯੋਗਾ ਡੇ ਹੈਗਾ, ਉਹ ਇੱਕੀ ਤਰੀਕ ਨੂੰ ਮਨਾਇਆ ਜਾਂਦਾ, ਲੇਕਿਨ ਪੰਜਾਬ ਸਰਕਾਰ ਨੇ ਦੋ ਦਿਨ ਪਹਿਲਾਂ ਇਹਨੂੰ ਮਨਾਉਣ ਦਾ ਫੈਸਲਾ ਕੀਤਾ ਤਾਂ ਕਿ ਅਸੀਂ ਉਸ ਅੰਤਰਰਾਸ਼ਟਰੀ ਯੋਗਾ ਦਿਵਸ ਦੇ ਵਿੱਚ ਵੀ ਹਿੱਸਾ ਲੈ ਸਕੀਏ।
ਜੀ। ਹੂੰ ਜੀ।
ਤੇ ਇਹਨਾਂ ਨੇ ਉੱਨੀ ਤਰੀਕ ਨੂੰ ਜਲੰਧਰ ਦੇ ਪੀਏਪੀ ਦੇ ਵਿੱਚ ਇੱਕ ਰਾਜ ਪੱਧਰੀ ਸਮਾਰੋਹ ਕੀ ਦਾ ਆਯੋਜਨ ਕੀਤਾ ਸੀਗਾ, ਜਿਹਦੀ ਤਿਆਰੀ ਜਿਹੜੀ ਹੈ ਸਾਰੀ ਆਯੁਸ਼ ਵਿਭਾਗ ਵੱਲੋਂ ਕੀਤੀ ਗਈ ਸੀ, ਜਿਹੜਾ ਇਹਨਾਂ ਦਾ ਆਯੁਰਵੈਦਿਕ ਵਿਭਾਗ ਆ, ਉਹਦੇ ਸਕੱਤਰ ਵੱਲੋਂ ਕੀਤੀ ਗਈ।
ਜੀ ਜੀ। ਜੀ।
ਔਰ ਇੱਕੀ ਹਜ਼ਾਰ ਲੋਕਾਂ ਨੂੰ ਇੱਥੇ ਲਿਆਉਣ ਦਾ ਟੀਚਾ ਮਿੱਥਿਆ ਗਿਆ ਸੀ ਔਰ ਕਾਫੀ ਲੋਕ ਇੱਕੀ ਹਜ਼ਾਰ ਦੇ ਆਸ-ਪਾਸ ਕਰੀਬ ਕਹਿੰਦੇ ਆ, ਦਾਅਵਾ ਕਰਦੇ ਸਰਕਾਰ ਆਈ ਵੀ ਆ, ਲੇਕਿਨ ਮੁੱਖ ਮੰਤਰੀ ਨਹੀਂ ਆਏ, ਨਾ ਕੇਜਰੀਵਾਲ ਸਾਹਿਬ ਆਏ।
ਹੂੰ ਜੀ ਨਹੀਂ ਆਏ ਜੀ, ਹੂੰ
ਹੁਣ ਇਹਦੀ ਮਤਲਬ ਇਹਦੀਆਂ ਚਰਚਾਵਾਂ ਬਹੁਤ ਛਿੜ ਗਈਆਂ ਕਿ ਐਡਾ ਵੱਡਾ ਪ੍ਰੋਗਰਾਮ ਦੇ ਉੱਤੇ ਨਾ ਛੋਟੇ ਛੋਟੇ ਉਦਘਾਟਨ ਦੇ ਉੱਤੇ ਜਾਲ ਚਲ ਜਾਂਦੇ ਆ। ਦੂਜਾ ਜਿਹੜਾ ਤਿੰਨ ਚਾਰ ਦਿਨ ਪਹਿਲਾਂ, ਤਿੰਨ ਦਿਨ ਪਹਿਲਾਂ ਬਿਕਰਮ ਮਜੀਠੀਆ ਨੇ ਵੀ ਇੱਕ ਟਵੀਟ ਕੀਤਾ ਸੀਗਾ ਤੇ ਦੱਸਿਆ ਸੀਗਾ ਕਿ CM ਮਾਨ ਘਰੇ ਨੇ ਤੇ ਪੀਜੀਆਈ ਦੇ ਡਾਕਟਰਸ ਬੁਲਾਏ ਗਏ ਨੇ।
ਜੀ। ਹੂੰ ਜੀ।
ਤੇ ਉਹ ਜਿਹੜੇ ਕਿਆਸ ਰਾਈਆਂ ਵੀ ਲਗਾਈਆਂ ਜਾ ਰਹੀਆਂ ਵੀ ਹੋ ਸਕਦਾ CM ਮਾਨ ਦੀ ਤਬੀਅਤ ਖਰਾਬ ਹੋਈ ਹੋਵੇ, ਬਟ ਇਹਦੇ ਵਿਚਕਾਰ ਨਾ ਤਾਂ ਮਨੀਸ਼ ਸਿਸੋਦੀਆ ਉਰੇ ਆਏ, ਨਾ ਕੇਜਰੀਵਾਲ ਆਏ ਤੇ ਨਾ ਹੀ ਜਿਹੜਾ ਹੈ ਭਗਵੰਤ ਮਾਨ ਦਾ ਆਉਣਾ।
ਹੂੰ ਹੂੰ ਜੀ। ਹੂੰ
ਇੱਥੇ ਬਹੁਤ ਵੱਡੀਆਂ ਚਰਚਾਵਾਂ ਸ਼ੁਰੂ ਹੋ ਗਈਆਂ ਕਿ ਕਿਤੇ ਅੰਦਰ ਖੱਟ ਪਟ ਤਾਂ ਨਹੀਂ ਫਿਰ ਸ਼ੁਰੂ ਹੋ ਗਈ, ਕੋਈ ਹੋਰ ਹੀਲਾ ਸਵੀਲਾ ਤਾਂ ਨਹੀਂ ਲਾਇਆ ਜਾ ਰਿਹਾ।
ਜੀ ਬਿਲਕੁਲ। ਹੂੰ ਜੀ।
ਸਿਹਤ ਮੰਤਰੀ ਬਲਵੀਰ ਸਿੰਘ ਜਿਹੜੇ ਆ ਉਰੇ ਪਹੁੰਚੇ ਅੱਜ, ਉਹਨਾਂ ਨੇ ਆ ਕੇ ਯੋਗਾ ਦੇ ਜਿਹੜਾ ਇਸ ਪ੍ਰੋਗਰਾਮ ਦੇ ਵਿੱਚ ਮੁੱਖ ਮਹਿਮਾਨ ਵਜੋਂ ਆਪਣੀ ਸ਼ਿਰਕਤ ਕੀਤੀ ਤੇ ਲੋਕਾਂ ਨੂੰ ਇਹਦੇ ਯੋਗ ਦੇ ਫਾਇਦੇ ਵੀ ਗਿਣਾਏ।
ਹੂੰ ਜੀ।
ਦੇਖੋ, ਅਲੱਗ ਵੀ ਹਟ ਕੇ ਸਾਰਿਕਾ ਗੱਲ ਕਰੀਏ ਤੇ ਜੇ ਆਪਾਂ ਪੋਜ਼ਿਟਿਵ ਗੱਲ ਵੀ ਕਰੀਏ ਕਿ ਯੋਗਾ ਜਿਹੜਾ ਵਾ ਉਹ ਹਿੰਦੁਸਤਾਨ 'ਚ ਬਹੁਤ ਚੰਗੇ ਢੰਗ ਨਾਲ ਜ਼ਮੀਨ ਦੇ ਉੱਤੇ ਲੋਕਾਂ ਨੂੰ ਜਾਗਰੂਕ ਕਰ ਰਿਹਾ ਔਰ ਲੋਕਾਂ ਦੇ ਸਰੀਰ ਨੂੰ ਤੰਦਰੁਸਤ ਕਰ ਰਿਹਾ, ਕਿਉਂਕਿ ਜਿੱਦਾਂ ਦਾ ਸਾਡਾ ਖਾਣ ਪਾਣ ਹੋ ਗਿਆ, ਜੋ ਅਸੀਂ ਖਾਂਦੇ ਪੀਂਦੇ ਹਾਂ, ਜਿੱਦਾਂ ਅਸੀਂ ਠੰਡਾ ਪੀ ਲਿਆ, ਕੋਲਡ ਡਰਿੰਕ ਪੀ ਲਈ, ਉੱਤੋਂ ਗਰਮ ਚਾਹ ਪੀ ਲਈ, ਖਾ ਲਿਆ, ਜੰਕ ਫੂਡ ਖਾ ਲਿਆ, ਕੇਕ ਖਾ ਲਿਆ, ਤੇ ਇਹਦੇ ਨਾਲ ਸਰੀਰ ਦੇ ਵਿੱਚ ਜਿਹੜਾ ਵਾ ਉਹ ਫੈਟ ਵੀ ਵੱਧ ਰਹੀ ਹੈ ਤੇ ਮੈਟਾਬੋਲਿਜ਼ਮ ਸਲੋ ਹੋ ਰਿਹਾ।
ਜੀ। ਹੂੰ ਜੀ। ਬਿਲਕੁਲ। ਹੂੰ ਹੂੰ ਜੀ। ਹੂੰ ਹੂੰ ਜੀ। ਬਿਲਕੁਲ।
ਮੈਟਾਬੋਲਿਜ਼ਮ ਸਲੋ ਨੂੰ ਸਿਰਫ ਤੁਸੀਂ ਫਾਸਟ ਸਿਰਫ ਯੋਗਾ ਨਾਲ ਕਰ ਸਕਦੇ ਹੋ, ਕਿਉਂਕਿ ਜਿੰਮ ਦੇ ਵਿੱਚ ਅਸੀਂ ਚਲੇ ਜਾਂਦੇ ਹਾਂ, ਜਿੰਮ ਦੇ ਵਿੱਚ ਇੱਕ ਅਸੀਂ ਮਸਕੂਲਰ ਐਕਸਰਸਾਈਜ਼ ਹੁੰਦੀ ਆ, ਲੇਕਿਨ ਜਿਹੜੇ ਇੰਟਰਨਲ ਮਸ਼ੀਨ ਹੈ ਸਾਡੀ, ਮੰਨ ਲਓ ਜੇ ਲੀਵਰ ਹੈ, ਪੈਨਕ੍ਰੀਆਸ ਹੈ, ਲੀਵਰ ਹੈ, ਜੇ ਪੈਨਕ੍ਰੀਆਸ ਇਨਸੂਲਿਨ ਨਹੀਂ ਰਿਲੀਜ਼ ਕਰੇਗੀ ਤਾਂ ਤੁਹਾਨੂੰ ਫਿਰ ਸ਼ੂਗਰ ਹੋਏਗੀ।
ਜੀ। ਹੂੰ ਜੀ। ਹੂੰ
ਜੇ ਫੈਟ ਲੀਵਰ ਫੈਟੀ ਹੋ ਜਾਏਗਾ ਤੇ ਇਨਸੂਲਿਨ ਰਿਲੀਜ਼ ਘੱਟ ਜਾਏਗੀ, ਫਿਰ ਵੀ ਸ਼ੂਗਰ ਹੋ ਜਾਏਗੀ, ਬਲੱਡ ਪ੍ਰੈਸ਼ਰ ਵੀ ਵੱਧ ਜਾਏਗਾ, ਕੋਲੇਸਟ੍ਰੋਲ ਵੀ ਵੱਧ ਜਾਏਗਾ, ਬੈਡ ਕੋਲੇਸਟ੍ਰੋਲ ਵੱਧ ਜਾਣਗੇ, ਟ੍ਰਾਈਗਲਿਸਰਾਈਡ ਵੱਧ ਜਾਣਗੇ ਤੇ ਹੋਰ ਜਿਹੜੀਆਂ ਬਿਮਾਰੀਆਂ ਸਰੀਰ ਦੇ ਵਿੱਚ ਹੈਗੀਆਂ, ਉਹ ਪ੍ਰੋਸਟੇਟ ਵੱਧ ਜਾਂਦੇ ਆ, ਇੰਟੈਸਟਾਈਨਸ ਬਾਊਲਸ ਵੱਧ ਜਾਂਦੇ ਆ, ਇਰੀਟੇਸ਼ਨਸ ਵੱਧ ਜਾਂਦੀਆਂ, ਇਹ ਬਹੁਤ ਬਿਮਾਰੀਆਂ ਜਿਹੜੀਆਂ ਨਾਲ ਦੀ ਨਾਲ।
ਬਿਲਕੁਲ। ਜੀ। ਹੂੰ ਜੀ ਹੂੰ ਜੀ ਹੂੰ ਹੂੰ ਜੀ
ਲੇਕਿਨ ਗੱਲ ਇਹ ਹੈ ਕਿ ਇੰਟਰਨਲ ਮਸ਼ੀਨ ਨੂੰ ਸਿਰਫ ਯੋਗਾ ਨਾਲ ਤੁਸੀਂ ਰੀਫਰੈਸ਼ ਕਰ ਸਕਦੇ ਹੋ, ਹੋਰ ਉਹਦਾ ਕੋਈ ਰਸਤਾ ਨਹੀਂ ਹੈਗਾ।
ਜੀ ਹੂੰ
ਜਿਵੇਂ ਹੁਣ ਆਪਾਂ ਦੇਖੋ, ਹੁਣ ਤਾਂ ਅੱਜ ਦੇ ਦੌਰ ਦੇ ਵਿੱਚ ਅਸੀਂ ਮੋਬਾਈਲ ਬਹੁਤ ਇਸਤੇਮਾਲ ਕਰਦੇ ਹਾਂ।
ਜੀ
ਮੋਬਾਈਲ ਦੀ ਮੈਕਸੀਮਮ ਯੂਜ਼ਸ ਇੰਨੀ ਹੋ ਗਈ ਹੈ ਕਿ ਦਿਨ 'ਚ ਜੇ ਆਪਣੇ ਕੋਲ ਦਿਨ 'ਚ ਬਾਰਾਂ ਘੰਟੇ ਕੰਮ ਕਰਦੇ, ਛੇ ਸੱਤ ਘੰਟੇ ਅਸੀਂ ਮੋਬਾਈਲ 'ਤੇ ਰਹਿੰਦੇ ਹਾਂ।
ਬਿਲਕੁਲ ਬਿਲਕੁਲ ਸਰ।
ਉਹਦੇ ਨਾਲ ਤੁਹਾਡੀ ਗਰਦਨ ਥੱਲੇ ਸਰਵਾਈਕਲ ਹੋ ਰਿਹਾ, ਤੁਹਾਡੀ ਸਰਵਾਈਕਲ ਹੁੰਦਾ ਤੇ ਫਿਰ ਤੁਹਾਨੂੰ ਜਿਹੜਾ ਵਾ ਉਹ ਯੋਗਾ ਨਾਲ ਹੀ ਠੀਕ ਹੋ ਸਕਦਾ।
ਹੂੰ ਜੀ ਜੀ
ਜਿੰਨਾ ਮਰਜ਼ੀ ਅਸੀਂ ਫਿਜ਼ੀਓਥੈਰੇਪੀ ਕੋਲ ਚੱਲ ਜਾਈਏ, ਜਿੰਨਾ ਮਰਜ਼ੀ ਅਸੀਂ ਦਵਾਈਆਂ ਲੈ ਲਈਏ, ਮਸਾਜ ਕਰਾ ਲਈਏ, ਲੇਕਿਨ ਜਦੋਂ ਤੱਕ ਤੁਸੀਂ ਉਹਦੇ ਉਹਨੂੰ ਬੈਕਬੋਨ ਜਿਹੜੀ ਹੈਗੀ ਆ ਉਹਨੂੰ ਤੁਸੀਂ ਸਟ੍ਰੈਚ ਨਹੀਂ ਕਰੋਗੇ, ਉਹਦੇ ਮਣਕਿਆਂ ਦੀ ਅਲਾਈਨਮੈਂਟ ਨਹੀਂ ਹੋ ਸਕਦੀ।
ਹੂੰ ਬਿਲਕੁਲ ਜੀ ਜੀ
ਅੱਛਾ, ਇਸ ਕਰਕੇ ਯੋਗਾ ਦੀ ਮਹੱਤਵਪੂਰਨ ਵੀ ਹੋ ਗਿਆ। ਯੋਗ ਨੂੰ ਜਿਹੜਾ ਲੋਕਾਂ ਨੇ ਅਪਣਾਉਣਾ ਵੀ ਕਰਤਾ ਸ਼ੁਰੂ, ਬਈ ਨਾਲ ਤੁਹਾਡਾ ਦਿਮਾਗ ਵੀ ਰਿਲੈਕਸ ਰਹਿੰਦਾ ਵਾ, ਸਟ੍ਰੈਸ ਵੀ ਅੱਖਾਂ ਤੋਂ ਘੱਟਦਾ ਵਾ, ਅੱਖਾਂ ਦੀ ਰੌਸ਼ਨੀ ਵੀ ਵੱਧਦੀ ਹੈ।
ਹੂੰ ਜੀ
ਸੋ ਤਮਾਮ ਤਰ੍ਹਾਂ ਦੀਆਂ ਚੀਜ਼ਾਂ, ਜਿਹੜੀ ਆਕਸੀਜਨ ਇਨਹਲੇਸ਼ਨ ਵੱਧਦੀ ਹੈ, ਅਸੀਂ ਆਕਸੀਜਨ ਵੱਧ ਲੈਂਦੇ ਹਾਂ, ਬਲੱਡ ਦੀ ਫਾਰਮੇਸ਼ਨ ਨਵੀਂ ਹੁੰਦੀ ਹੈ।
ਜੀ
ਸੋ ਇਹ ਜਿਹੜੀਆਂ ਚੀਜ਼ਾਂ ਦੇ ਨਾਲ ਲੋਕਾਂ ਦਾ ਜਾਗਰੂਕ ਹੋਣ ਲੱਗ ਪਿਆ।
ਜੀ
ਇਹ ਜਿਹੜਾ ਨਰਿੰਦਰ ਮੋਦੀ ਹੋਰਾਂ ਨੇ ਇੱਕੀ ਜੂਨ ਨੂੰ ਵਿਸ਼ਵ ਪੱਧਰ ਦੇ ਉੱਤੇ ਯੋਗਾ ਡੇ ਇੱਕ ਲਾਗੂ ਕਰਵਾਤਾ, ਇਹ ਵਿਲੱਖਣ ਹੈ ਆਪਣੇ ਆਪ।
ਜੀ ਜੀ
ਲੇਕਿਨ ਜਿਹੜੀ ਪੰਜਾਬ ਸਰਕਾਰ ਦੀ ਜੇ ਆਪਾਂ ਪਿਛਲੇ ਸਾਲ ਦੀ ਗੱਲ ਕਰੀਏ, ਪਿਛਲੇ ਸਾਲ ਵੀ ਯੋਗਸ਼ਾਲਾ ਇੱਥੇ ਹੋਈ ਸੀ।
ਹੂੰ
ਉਸ ਯੋਗਸ਼ਾਲਾ ਦੇ ਵਿੱਚ CM ਭਗਵੰਤ ਮਾਨ ਆਏ ਸੀ ਤੇ ਬੜੀ ਦੁਨੀਆ ਆਈ ਸੀ ਤੇ CM ਮਾਨ ਨੇ ਉਦੋਂ, ਹਾਲਾਂਕਿ ਤੁਸੀਂ ਦੇਖਿਆ ਹੋਣਾ ਅੱਜ ਵੀ ਵੀਡੀਓ ਹੁੰਦੀ ਹੈ ਕਿ ਯੋਗਾ ਦੇ ਵਿੱਚੋਂ ਉੱਠ ਕੇ ਉਹ ਚਲੇ ਗਏ ਸੀ ਥੋੜ੍ਹੀ ਦੇਰ ਬਾਅਦ।
ਜੀ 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 ਜੀ
ਲੇਕਿਨ ਗੱਲ ਇਹ ਹੈਗੀ ਹੈ ਕਿ ਅੱਜ ਵੀ ਉਹਨਾਂ ਦੇ ਆਉਣ ਦੀ ਤਿਆਰੀ ਸੀ, ਲੇਕਿਨ ਕੱਲ੍ਹ ਸ਼ਾਮ ਤੱਕ ਉਹ ਨਹੀਂ ਆਏ ਤੇ ਮੈਂ ਉਦੋਂ ਹੀ ਸਮਝ ਲਿਆ ਸੀ ਵੀ ਕੋਈ ਗੜਬੜੀ ਹੈ, ਕਿਉਂਕਿ ਚੰਡੀਗੜ੍ਹੋਂ ਸਿੱਧਾ ਛੇ ਵਜੇ ਇੱਥੇ ਪਹੁੰਚਣਾ ਬੜਾ ਔਖਾ ਹੁੰਦਾ।
ਹੂੰ ਜੀ ਜੀ
ਛੇ ਵਜੇ ਯੋਗਸ਼ਾਲਾ ਸ਼ੁਰੂ ਹੋ ਜਾਣੀ ਸੀ, ਚੰਡੀਗੜ੍ਹੋਂ ਤੁਸੀਂ ਚਾਰ ਵਜੇ ਚੱਲੋਗੇ ਤੇ ਛੇ ਵਜੇ ਪਹੁੰਚੋਗੇ, ਕਿਉਂਕਿ ਇਸ ਇਹ ਜਿਹੜਾ ਯੋਗਾ ਦਾ ਟਾਈਮਿੰਗ ਹੁੰਦਾ ਸ਼ੈਡਿਊਲਡ ਹੁੰਦਾ, ਇਹਦੇ ਵਿੱਚ ਤੁਸੀਂ ਚੇਂਜ ਨਹੀਂ ਕਰ ਸਕਦੇ, ਕਿਉਂਕਿ ਉਸ ਤੋਂ ਬਾਅਦ ਸਨ ਰੇਜ਼ ਸ਼ੁਰੂ ਹੋ ਜਾਂਦੀਆਂ, ਫਿਰ ਯੋਗਾ ਦਾ ਇੰਨਾ ਮਹੱਤਵ ਰਹਿੰਦਾ ਨਹੀਂ ਬੋਡੀ ਨੂੰ।
ਬਿਲਕੁਲ ਹੂੰ ਬਿਲਕੁਲ ਹੂੰ ਜੀ ਜੀ
ਤੇ ਇਸ ਕਰਕੇ ਇਹ ਉਮੀਦ ਸੀ ਕਿ ਭਗਵੰਤ ਮਾਨ ਹੋਰੀ ਜਿਹੜੇ ਆ ਕੱਲ੍ਹ ਰਾਤ ਤੱਕ ਨਹੀਂ ਆਏ, ਤੇ ਮੈਨੂੰ ਉਦੋਂ ਖਟਕ ਰਿਹਾ ਸੀ ਕਿ ਅਗਰ CM ਹੁਣ ਤੱਕ ਨਹੀਂ ਪਹੁੰਚੇ ਤੇ ਇਸ ਦਾ ਮਤਲਬ ਸਵੇਰੇ ਯੋਗਾ ਪ੍ਰੋਗਰਾਮ 'ਚ ਨਹੀਂ ਆਉਣਗੇ।
ਹੂੰ ਹੂੰ ਜੀ
ਅੱਗੇ ਅਰਵਿੰਦ ਕੇਜਰੀਵਾਲ, ਉਹਨਾਂ ਦੇ ਨਾਲ ਉਹਨਾਂ ਨੇ ਅਰਵਿੰਦ ਕੇਜਰੀਵਾਲ ਉਹਨਾਂ ਨੇ ਕਿੰਨੇ ਉਦਘਾਟਨ ਕੀਤੇ, ਜਲੰਧਰ ਬਲਟਨ ਪਾਰਕ ਦਾ ਕਰਕੇ ਗਏ, ਹੋਰ ਉਹ ਹੋਰ ਬੜੇ ਉਦਘਾਟਨ ਅੰਮ੍ਰਿਤਸਰ ਗਏ, ਕਈ ਜਗ੍ਹਾ ਇਕੱਠੇ ਕੀਤੇ।
ਬਿਲਕੁਲ ਜੀ ਜੀ ਹੂੰ
ਲੇਕਿਨ ਅਚਾਨਕ ਇਸ ਪ੍ਰੋਗਰਾਮ 'ਚੋਂ ਗਾਇਬ ਹੋਣ ਦੇ ਨਾਲ, ਦੋਨਾਂ ਦੇ ਦੋਨਾਂ ਦੇ ਗਾਇਬ ਹੋਣ ਦੇ ਨਾਲ ਕਈ ਕਿਆਸਰਾਈਆਂ ਸ਼ੁਰੂ ਹੋਈਆਂ ਹੋਈਆਂ, ਕਈ ਚਰਚਾਵਾਂ ਦਾ ਬਾਜ਼ਾਰ ਗਰਮ ਹੈ।
ਹੂੰ ਜੀ
ਚਲੋ ਖੈਰ, ਯੋਗਾ ਅੱਜ ਬਹੁਤ ਅੱਛੇ ਢੰਗ ਨਾਲ ਸਿਹਤ ਮੰਤਰੀ ਉੱਥੇ ਸੀ, ਨਿਤਿਨ ਕੋਹਲੀ ਉੱਥੇ ਸੀ ਜਿਹੜੇ ਜਲੰਧਰ ਸੈਂਟਰ ਹਲਕਾ ਦੇ ਇੰਚਾਰਜ ਹੈ, ਜਲੰਧਰ ਦੇ ਮੇਅਰ ਵਨੀਤ ਧੀਰ ਉੱਥੇ ਸੀ।
ਜੀ ਹੂੰ
ਬਹੁਤ ਵਧੀਆ ਢੰਗ ਨਾਲ ਉਹਨਾਂ ਨੇ ਆਪਣੇ ਯੋਗਾ ਨੂੰ ਮਹੱਤਵ ਵੀ ਦੱਸਿਆ, ਕਰਵਾਇਆ ਵੀ ਗਿਆ ਔਰ ਰਾਜ ਪੱਧਰੀ ਸਮਾਰੋਹ ਜਿਹੜਾ ਉਹ ਤਾਂ ਕੀਤਾ ਗਿਆ, ਲੇਕਿਨ ਉਹਨਾਂ ਦੀ ਗੈਰ ਮੌਜੂਦਗੀ ਜਿਹੜੀ ਉਹ ਖਟਕਦੀ ਰਹੀ।
ਜੀ ਖਟਕਦੀ ਰਹੀ ਜੀ, ਬਿਲਕੁਲ। ਹੁਣ ਅਗਲੀ ਖਬਰ ਤੇ ਆਉਂਦੇ ਆ। ਤੇਰਾਂ ਅਗਸਤ ਤੋਂ ਸਰਕਾਰ ਤਿੰਨ ਹਜ਼ਾਰ ਰੁਪਏ ਦਾ ਫਾਸਟੈਗ ਪਾਸ ਜਿਹੜਾ ਉਹ ਸ਼ੁਰੂ ਕਰੇਗੀ, ਕੀ ਕਹਿਣਾ ਚਾਹੋਗੇ ਸਰ?
ਦੇਖੋ, ਬਿਲਕੁਲ ਲੋਕ ਨਾ, ਲੋਕਾਂ ਦੀ ਕੰਪਲੇਂਟ ਸੀਗੀ ਖਾਸ ਕਰਕੇ ਬਈ ਅਸੀਂ ਬਾਰ-ਬਾਰ ਜਿਹੜਾ ਇੱਕ ਫਾਸਟੈਗ ਰੀਚਾਰਜ ਕਰਾਉਂਦੇ ਹਾਂ, ਖਤਮ ਹੁੰਦਾ, ਮੋਬਾਈਲਾਂ 'ਤੇ ਲੱਗੇ ਰਹਿੰਦੇ ਹਾਂ।
ਜੀ ਹੂੰ ਜੀ।
ਹੁਣ ਇਹ ਹੈਗਾ ਕਿ ਤੁਸੀਂ ਤਿੰਨ ਹਜ਼ਾਰ ਰੁਪਈਏ ਦਾ ਫਾਸਟੈਗ ਕਰਾ ਲਓਗੇ ਤੇ ਤੁਹਾਨੂੰ ਦੋ ਸੌ ਟੋਲ ਜਿਹੜੇ ਆ ਉਹ ਵੈਲਿਡ ਇੱਕ ਸਾਲ ਰਹੇਗਾ।
ਹੂੰ ਜੀ।
ਵੈਸੇ ਇੱਕ ਸਾਲ ਵੈਲਿਡ ਰਹੇਗਾ। ਮੰਨ ਲਓ ਜੇ ਆਪਾਂ ਅੱਜ ਰੀਚਾਰਜ ਕਰਾ ਲਿਆ ਤੇ ਦੋ ਸੌ ਟੋਲ ਜਿਹੜੇ ਆ ਪਹਿਲੇ ਤੁਹਾਨੂੰ ਫ੍ਰੀ ਹੋ ਜਾਣਗੇ।
ਜੀ।
ਅੱਛਾ, ਇਹ ਬਹੁਤ ਵਧੀਆ ਗੱਲ ਹੈ, ਖਾਸ ਕਰਕੇ ਉਹਨਾਂ ਭਰਾਵਾਂ ਲਈ ਜਿਹੜੇ ਇੱਥੋਂ ਏਅਰਪੋਰਟ ਟੈਕਸੀ ਲੈ ਕੇ ਰੋਜ਼ ਜਾਂਦੇ ਆ।
ਬਿਲਕੁਲ ਬਿਲਕੁਲ ਜੀ।
ਹੁਣ ਉਹ ਸਾਲ ਦਾ ਤਿੰਨ ਹਜ਼ਾਰ ਦੇ ਦੇਣਗੇ ਤੇ ਦੋ ਸੌ ਟੋਲ ਉਹਨਾਂ ਦਾ ਨਿਕਲ ਜਾਏਗਾ।
ਹੂੰ ਜੀ।
ਅੱਛਾ, ਦੋ ਸੌ ਟੋਲ ਨਿਕਲਣ ਦਾ ਮਤਲਬ ਹੈ ਹੁਣ ਜੇ ਆਪਾਂ ਔਨ ਐਵਰੇਜ ਇੱਕ ਟੋਲ 'ਤੇ ਪੰਜਾਹ ਰੁਪਈਏ ਵੀ ਲਾਈਏ ਤੇ ਦਸ ਹਜ਼ਾਰ ਬਣ ਜਾਂਦਾ, ਠੀਕ ਹੈ ਨਾ?
ਜੀ ਬਿਲਕੁਲ। ਹੂੰ
ਸੱਤ ਹਜ਼ਾਰ ਦਾ ਉਹਨਾਂ ਨੂੰ ਫਾਇਦਾ ਹੋਏਗਾ।
ਜੀ।
ਸਰਕਾਰ ਨੂੰ ਇਹ ਫਾਇਦਾ ਹੋਏਗਾ, ਇੱਕ ਮੁਸ਼ਤ ਜਿਹੜਾ ਪੈਸਾ ਇਕੱਠਾ ਹੋ ਜਾਏਗਾ ਔਰ ਇੱਕ ਮੁਸ਼ਤ ਪੈਸਾ ਇਕੱਠਾ ਹੋਣ ਦੇ ਨਾਲ ਉਹਨਾਂ ਦੇ ਡਿਵੈਲਪਮੈਂਟ 'ਤੇ ਕੰਮ ਆ ਜਾਏਗਾ।
ਜੀ ਜੀ।
ਜਿਹੜੇ ਲੋਕਾਂ ਨੂੰ ਪਤਾ ਹੈ, ਟੈਕਸੀ ਵਾਲਿਆਂ ਨੂੰ ਖਾਸ ਕਰਕੇ, ਬਈ ਸਾਨੂੰ ਤਾਂ ਅਸੀਂ ਤਾਂ ਦਿੱਲੀ ਜਾਣਾ ਹੀ ਜਾਣਾ, ਚਾਰ ਟੋਲ ਪਾਰ ਕਰਨੇ ਹੀ ਪੈਣੇ, ਪੰਜ ਸਾਨੂੰ ਜਿਹੜੇ ਹੈਗੇ ਪਾਰ ਕਰਨੇ ਹੀ ਪੈਣੇ, ਪੰਜ ਜਾਣ ਤੇ ਪੰਜ ਆਉਣ, ਦਸ ਟੋਲ ਤਾਂ ਲਾਣੇ ਹੀ ਪੈਣੇ ਆ, ਠੀਕ ਹੈ ਨਾ?
ਹੂੰ ਜੀ ਹੂੰ ਜੀ ਹੂੰ
ਹਿਮਾਚਲ ਜਾਂਦੇ ਹਾਂ, ਉੱਥੇ ਟੋਲ ਲੱਗਦੇ ਆ, ਜੇ ਐਂਡ ਕੇ ਜਾਂਦੇ ਹਾਂ, ਉੱਥੇ ਟੋਲ ਲੱਗਦੇ ਆ। ਇਹ ਸਾਰੇ ਫਿਰ ਪਹਿਲੇ ਜਿਹੜੇ ਖਾਸ ਕਰਕੇ ਜਿਹੜੇ ਰੋਜ਼ਮਰਾ, ਹੁਣ ਮੰਨ ਲਓ ਨੌਕਰੀ ਪੇਸ਼ੇ ਵਾਲੇ ਵੀ ਆ, ਮੇਰੇ ਕੋਲ ਕਈ ਮੇਰੇ ਸਾਥੀ ਆ ਵਿਚਾਰੇ ਅੰਮ੍ਰਿਤਸਰੋਂ ਰੋਜ਼ ਆਉਂਦੇ ਆ, ਕਈ ਮੇਰੇ ਸਾਥੀ ਆ ਲੁਧਿਆਣੇ ਰੋਜ਼ ਆਉਂਦੇ ਆ ਜਾਂਦੇ ਆ।
ਜੀ ਜੀ ਹੂੰ
ਔਰ ਜੇ ਮੰਨ ਲਓ ਅੰਮ੍ਰਿਤਸਰ ਵੀ ਅਸੀਂ ਜਾਂਦੇ ਹਾਂ, ਦੋ ਟੋਲ ਰਸਤੇ 'ਚ ਜਲੰਧਰ ਤੋਂ ਅੰਮ੍ਰਿਤਸਰ ਪੈਂਦੇ ਆ, ਯਾਨੀ ਤੁਸੀਂ ਚਾਰ ਵਾਰੀ ਕ੍ਰੋਸ ਕਰ ਲਿਆ, ਠੀਕ ਹੈ ਨਾ?
ਜੀ ਹੂੰ ਹੂੰ
ਇੱਕ ਦਿਨ 'ਚ ਚਾਰ ਵਾਰੀ ਕ੍ਰੋਸ ਕਰ ਲਿਆ।
ਜੀ।
ਅਤੇ ਜੇ ਤੁਸੀਂ ਮਹੀਨਾ ਦੋ ਮਹੀਨੇ ਵੀ ਆਉਣ ਜਾਣ ਕਰ ਲਿਆ ਤੇ ਤੁਹਾਡੇ ਤਾਂ ਦੋ ਸੌ ਪੂਰੇ ਹੋ ਜਾਣੇ ਆ, ਠੀਕ ਹੈ ਨਾ?
ਹੂੰ ਬਿਲਕੁਲ ਜੀ।
ਅਤੇ ਤਿੰਨ ਹਜ਼ਾਰ ਰੁਪਈਏ ਦੇ ਵਿੱਚ ਸਾਵੇਂ ਉਹਨਾਂ ਦਾ ਪੈਸਾ ਲੱਗਦਾ, ਜੇ ਆਪਾਂ ਕੈਲਕੂਲੇਟ ਕਰੀਏ ਪੰਜਾਹ ਅਤੇ ਸੱਤਰ ਇੱਕ ਸੌ ਵੀਹ ਰੁਪਏ ਅਤੇ ਦੋ ਸੌ ਚਾਲੀ ਰੁਪਏ ਰੋਜ਼ ਦੇ, ਤੁਸੀਂ ਉਹਨੂੰ ਕੈਲਕੂਲੇਟ ਕਰ ਲਓ ਅਤੇ ਇਹ ਇਹ ਦੋ ਸੌ ਚਾਲੀ ਰੁਪਏ ਤਾਂ ਸਾਡੇ ਪੰਦਰਾਂ ਦਿਨਾਂ 'ਚ ਹੀ ਪੂਰੇ ਹੋ ਜਾਣੇ ਆ, ਠੀਕ ਹੈ ਨਾ?
ਹੂੰ ਜੀ। ਹੂੰ ਜੀ।
ਅਤੇ ਇੱਦਾਂ ਦੋ ਮਹੀਨਿਆਂ 'ਚ ਪੂਰੇ ਹੋਣੇ ਆ।
ਹੂੰ
ਸੋ ਲੋਕਾਂ ਨੂੰ ਇਸ ਚੀਜ਼ ਦਾ ਮੁਨਾਫਾ ਮਿਲੇਗਾ। ਨਿਤਿਨ ਗਡਕਰੀ ਦੀ ਸੋਚ ਬੜੀ ਉੱਚੀ ਸੋਚ ਹੈ, ਪੰਜਾਬ ਦੇ ਵਿੱਚ ਹੀ ਨਹੀਂ ਹਿੰਦੁਸਤਾਨ ਦੇ ਵਿੱਚ ਦੇਖੋ ਤੁਸੀਂ ਰੋਡ ਇਨਫਰਾਸਟਰਕਚਰ ਦੇ ਵਿੱਚ ਨਿਤਿਨ ਗਡਕਰੀ ਦੀ ਸੋਚ ਨੂੰ ਕਿੰਨਾ ਬਦਲਾਵ ਲਿਆਂਦਾ। ਐਕਸਪ੍ਰੈਸ ਹਾਈਵੇਜ਼ ਦੇਖੋ ਤੁਸੀਂ, ਆਹ ਜਿਹੜਾ ਕਟੜਾ ਐਕਸਪ੍ਰੈਸ ਹਾਈਵੇ ਬਣ ਰਿਹਾ, ਤੁਸੀਂ ਜਲੰਧਰ ਤੋਂ ਲੈ ਕੇ ਦਿੱਲੀ ਦੇ ਵਿੱਚ ਤਿੰਨ ਘੰਟੇ 'ਚ ਪਹੁੰਚ ਜਾਣਾ, ਠੀਕ ਹੈ ਨਾ?
ਜੀ ਹੂੰ ਬਿਲਕੁਲ ਜੀ।
ਅਤੇ ਤੁਸੀਂ ਹੋਰ ਆਪਾਂ ਨੂੰ ਕੀ ਚਾਹੀਦਾ?
ਹੂੰ ਬਿਲਕੁਲ ਬਿਲਕੁਲ ਸਰ।
ਸਵੇਰੇ ਜਾਓ ਸ਼ਾਮੀ ਮੁੜ ਆਓ, ਠੀਕ ਹੈ ਨਾ?
ਹੂੰ ਜੀ।
ਸਵੇਰੇ ਜਾਓ ਸ਼ਾਮੀ ਮੁੜ ਆਓ। ਜਿਨ੍ਹਾਂ ਨੇ ਹੁਣ ਪੰਜਾਬ ਦੇ ਬਾਹਲੇ ਲੋਕ ਬਾਹਰ ਰਹਿੰਦੇ ਨੇ, ਕੈਨੇਡਾ ਨੇ, ਅਮਰੀਕਾ ਨੇ, ਇੰਗਲੈਂਡ ਨੇ, ਦਿੱਲੀ ਤੋਂ ਫਲਾਈਟ ਲੈਣੀ ਆ, ਤੇ ਤੁਸੀਂ ਆਰਾਮ ਨਾਲ, ਤੁਹਾਨੂੰ ਕਿਸੇ ਟ੍ਰੇਨ ਦੀ ਲੋੜ ਨਹੀਂ, ਕਿਸੇ ਟੈਕਸੀ ਦੀ ਲੋੜ ਨਹੀਂ, ਆਪਣੀ ਕਾਰ ਚੱਕੋ ਤੇ ਤਿੰਨ ਘੰਟਿਆਂ 'ਚ ਉੱਥੇ ਪਹੁੰਚ ਜਾਓ।
ਹੂੰ ਹੂੰ ਜੀ
ਜੇ ਟੈਕਸੀ 'ਚ ਵੀ ਜਾਣਾ, ਤੁਹਾਨੂੰ ਸੱਤ ਅੱਠ ਘੰਟੇ ਨਹੀਂ ਹੁਣ ਸਫ਼ਰ ਕਰਨਾ ਪੈਣਾ।
ਬਿਲਕੁਲ ਬਿਲਕੁਲ ਸਰ।
ਇਹ ਸਾਰੀਆਂ ਉਹਦੀਆਂ ਨਿਤਿਨ ਗਡਕਰੀ ਦੀ ਸੋਚ ਦਾ ਨਤੀਜਾ ਹੈਗਾ।
ਹੂੰ
ਹਿੰਦੁਸਤਾਨ ਦੇ ਵਿੱਚ ਰੋਡ ਇਨਫਰਾਸਟ੍ਰਕਚਰ ਬਹੁਤ ਤੇਜ਼ੀ ਨਾਲ ਵੱਧਦਾ ਪਿਆ।
ਜੀ
ਸਿਕਸ ਲੇਨ ਰੋਡ ਬਣਦੀਆਂ ਪਈਆਂ, ਅੱਠ ਲੇਨ ਰੋਡ ਬਣਦੀਆਂ ਪਈਆਂ। ਔਰ ਇਸ ਤੋਂ ਇਲਾਵਾ ਵੀ ਜਿਹੜੇ ਹੋਰ ਵੀ, ਤੁਸੀਂ ਇਸ ਗੱਲ ਨੂੰ ਨੋਟ ਕਰੋ ਕਿ ਜਿਹੜੇ ਯੂਪੀ ਵੱਲ ਜਾਂ ਉੱਧਰੋਂ ਮੁੰਬਈ ਤੋਂ ਸਿੱਧਾ ਦਿੱਲੀ ਤੱਕ ਜੋੜਿਆ ਜਾ ਰਿਹਾ, ਵਿਲੱਖਣ ਹੈ ਆਪਣੇ ਆਪ 'ਚ।
ਜੀ ਬਿਲਕੁਲ।
ਔਰ ਤੁਸੀਂ ਇਹ ਰੋਡ ਨੈਟਵਰਕ ਜਿੱਦਾਂ ਮਜ਼ਬੂਤ ਹੋ ਗਿਆ ਨਾ, ਦੇਖੋ ਕੈਨੇਡਾ 'ਚ ਰੋਡ ਨੈਟਵਰਕ ਬਹੁਤ ਮਜ਼ਬੂਤ ਹੈ।
ਜੀ
ਜੇ ਤੁਸੀਂ ਵੈਨਕੂਵਰ ਤੋਂ ਟੋਰਾਂਟੋ ਜਾਣਾ ਹੋਵੇ, ਬਾਈ ਰੋਡ ਜਾ ਸਕਦੇ ਹੋ। ਟੋਰਾਂਟੋ ਤੋਂ ਤੁਸੀਂ ਅੱਗੇ ਆਟਵਾ, ਮੌਂਟਰੀਅਲ ਜਾਣਾ, ਬਾਈ ਰੋਡ ਜਾ ਸਕਦੇ ਹੋ।
ਹੂੰ ਹੂੰ
ਬੜੀ ਸੋਹਣੀਆਂ ਸੜਕਾਂ ਨਿਕਲਦੀਆਂ ਔਰ ਨਾਲ ਨਾਲ ਪਾਣੀ ਦੇ ਨਾਲ ਨਾਲ ਨਿਕਲਦੀਆਂ ਸੜਕਾਂ।
ਜੀ ਹੂੰ ਜੀ
ਮੇਰੇ ਕਹਿਣ ਦਾ ਸਾਰੀ ਇਹ ਮਤਲਬ ਹੈਗਾ ਬਈ ਜਦੋਂ ਰੋਡ ਇਨਫਰਾਸਟ੍ਰਕਚਰ ਮਜ਼ਬੂਤ ਹੁੰਦਾ, ਦੇਸ਼ ਤਰੱਕੀ ਕਰਦਾ।
ਹੂੰ ਜੀ
ਔਰ ਇਵੇਂ ਜਿਵੇਂ ਨਿਤਿਨ ਗਡਕਰੀ ਦੀ ਸੋਚ ਹੈ ਕਿ ਜ਼ਿਆਦਾ ਤੋਂ ਜ਼ਿਆਦਾ ਪੈਸਾ ਜਿਹੜਾ ਵਾ ਹਿੰਦੁਸਤਾਨ ਦੀ ਸਰਕਾਰ ਕੋਲ ਆਵੇ, ਅਸੀਂ ਉਹਨੂੰ ਸੜਕਾਂ 'ਤੇ ਲਾਈਏ, ਸੜਕਾਂ ਹੋਰ ਜਿਹੜੀਆਂ ਟੌਪ ਦੀਆਂ ਬਣਨ, ਜਿੱਥੇ ਜਿੱਥੇ ਰੋਡ ਨੈਟਵਰਕ ਸਟੇਟ ਹਾਈਵੇ 'ਚ ਹੈ ਨਹੀਂ। ਹੁਣ ਤੁਸੀਂ ਜਲੰਧਰ ਤੋਂ ਦੇਖੋ, ਸਿੱਧਾ ਇੱਥੋਂ ਸ਼ਾਹਕੋਟ, ਲੋਹੀਆਂ, ਮਲਸੀਆਂ ਤੋਂ ਉਹ ਅੱਗੇ ਜਾ ਕੇ ਸਿੱਧੀ ਰਾਜਸਥਾਨ ਨੂੰ ਸੜਕ ਜੁੜ ਜਾਣੀ।
ਜੀ ਹੂੰ ਬਿਲਕੁਲ।
ਟੌਪ ਦਾ ਹਾਈਵੇ ਬਣ ਗਿਆ, ਸਟੇਟ ਨੈਸ਼ਨਲ ਹਾਈਵੇ।
ਜੀ ਜੀ
ਹੋਰ ਆਪਾਂ ਨੂੰ ਕੀ ਚਾਹੀਦਾ? ਪਠਾਨਕੋਟ ਵਾਲਾ ਨੈਸ਼ਨਲ ਹਾਈਵੇ ਦੇਖੋ, ਟੌਪ ਦਾ ਬਣਿਆ, ਰਸਤੇ 'ਚ ਕਿਤੇ ਰੁਕਾਵਟ ਨਹੀਂ।
ਹੂੰ ਜੀ
ਸੋ ਇਹ ਚੱਜਾਂ ਦੇ ਨਾਲ ਜਿੱਦਾਂ ਜਿੱਦਾਂ ਸਰਕਾਰ ਨੂੰ ਟੋਲ ਤੋਂ ਪੈਸਾ ਇੱਕਦਮ ਮੁਸ਼ਤ ਆਏਗਾ।
ਹੂੰ
ਹੁਣ ਜਿਹੜੇ ਤਾਂ ਰੋਜ਼ਮੱਰਾ ਦੇ ਵਿੱਚ ਜਾਣ ਵਾਲੇ ਟੈਕਸੀਆਂ ਵਾਲੇ, ਉਹਨਾਂ ਨੇ ਤਾਂ ਨਾਲ ਦੀ ਨਾਲ ਅੱਜ ਸ਼ੁਰੂ ਕਰ ਦੇਣਾ ਫਟ ਪਹਿਲੇ ਦਿਨ ਤੋਂ ਹੀ ਕਿ ਪੇ ਕਰ ਦਿਓ ਤਿੰਨ ਤਿੰਨ ਹਜ਼ਾਰ ਰੁਪਈਆ, ਅਸੀਂ ਤਾਂ ਹੁਣੇ ਤੋਂ ਸ਼ੁਰੂ ਕਰ ਦਈਏ।
ਜੀ ਜੀ ਬਿਲਕੁਲ ਹੂੰ
ਠੀਕ ਹੈ, ਸਰਕਾਰ ਕੋਲ ਅਰਬਾਂ ਰੁਪਈਏ, ਕਰੋੜਾਂ ਅਰਬਾਂ ਰੁਪਈਏ ਇੱਕੋ ਦਿਨ 'ਚ ਇਕੱਠੇ ਹੋ ਜਾਣੇ ਆ, ਲੇਕਿਨ ਗੱਲ ਇਹ ਆ ਕਿ ਲੋਕਾਂ ਨੂੰ ਵੀ ਫਾਇਦਾ ਹੋਏਗਾ।
ਜੀ ਬਿਲਕੁਲ ਬਿਲਕੁਲ ਸਰ। ਇਸ ਤਰ੍ਹਾਂ ਹੁਣ ਅੱਗੇ ਵਧਦੇ ਹਾਂ, ਕੈਬਨਿਟ ਮੰਤਰੀ ਡਾਕਟਰ ਰਵਜੋਤ ਦਾ ਮਜੀਠੀਆ ਤੇ ਉਹ ਤੱਤੇ ਹੋਏ ਨੇ। ਉਹਨਾਂ ਦਾ ਕਹਿਣਾ ਹੈ ਕਿ ਮਜੀਠੀਆ ਨਿੱਜੀ ਫੋਟੋਆਂ ਜਨਤਕ ਕਰਨਾ ਮਜੀਠੀਆ ਦੀ ਇਹ ਘਟੀਆ ਰਾਜਨੀਤੀ ਹੈ। ਕਿਵੇਂ ਦੇਖਦੇ ਹੋ ਸਰ?
ਬਿਲਕੁਲ, ਦੇਖੋ, ਕਿਉਂਕਿ ਮੇਰੀ ਡਾਕਟਰ ਰਵਜੋਤ ਇੱਥੇ ਉਰੇ ਕੱਲ੍ਹ ਆਏ ਸੀ ਤੇ ਬੜੀ ਲੰਬੀ ਗੱਲ ਵੀ ਹੋਈ ਉਹਨਾਂ ਨਾਲ।
ਜੀ ਹੂੰ
ਉਹ ਕਹਿੰਦੇ ਇਹ ਮੇਰੀ ਐਕਸ ਵਾਈਫ ਹੈ ਜਿਹਦੀਆਂ ਤਸਵੀਰਾਂ ਮਜੀਠੀਆ ਨੇ ਜਨਤਕ ਕੀਤੀਆਂ ਨੇ।
ਵਾਈਫ ਜੀ
ਉਹ ਕਹਿੰਦੇ ਰਾਜਨੀਤੀ ਇਸ ਲੈਵਲ ਤੇ ਨਹੀਂ ਆਉਣੀ ਚਾਹੀਦੀ।
ਹੂੰ ਹੂੰ
ਖਾਸ ਕਰਕੇ ਦੇਖੋ ਤੁਸੀਂ, ਪੰਜਾਬ 'ਚ ਰਾਜਨੀਤੀ ਦਾ ਮਿਆਰ ਬਹੁਤ ਡਿੱਗ ਰਿਹਾ ਸਰ।
ਬਿਲਕੁਲ ਬਿਲਕੁਲ ਜੀ।
ਲੋਕ ਜਿਹੜੇ ਆ ਉਹਨਾਂ ਦੇ ਪਰਸਨਲ ਜ਼ਿੰਦਗੀਆਂ ਦੇ ਉੱਤੇ ਅਟੈਕ ਹੋਣ ਲੱਗ ਪਏ, ਘਰਾਂ 'ਚ ਵੜ ਗਏ ਨੇ, ਉਹਨਾਂ ਦੀਆਂ ਫੋਟੋਆਂ ਜਿਹੜੀਆਂ ਉਹ ਲੈ ਕੇ ਤੇ ਅੱਗੋਂ ਜਨਤਕ ਕੀਤੀਆਂ ਜਾ ਰਹੀਆਂ।
ਹੂੰ
ਔਰ ਇਹਦੇ ਨਾਲ ਇਹ ਸੋਚਣਾ ਚਾਹੀਦਾ ਕਿ ਉਹਦੇ ਬੱਚਿਆਂ 'ਤੇ ਕੀ ਇੰਪੈਕਟ ਪਏਗਾ, ਉਹਦੇ ਪਰਿਵਾਰ 'ਤੇ ਕੀ ਇੰਪੈਕਟ ਪਏਗਾ, ਜਿਹੜੀ ਕੁੜੀ ਉਹਦੇ ਕੋਲ ਡਿਵੋਰਸ ਲੈ ਚੁੱਕੀ ਹੈ ਉਹ 'ਤੇ ਮਾਨਸਿਕ ਕਿੰਨਾ ਉਹ ਤੋਂ ਨੁਕਸਾਨ ਹੋਇਆ ਹੋਏਗਾ, ਜਿਹੜੇ ਘਰ ਵਾਲੇ ਨਾਲ, ਜਿਹੜੇ ਉਹ ਆਪਣੇ ਨਵੇਂ ਵਿਆਹੇ ਹੋਏ ਘਰ ਵਾਲੇ ਨਾਲ ਹੋਏਗੀ, ਉਹ ਕਿਵੇਂ ਫੋਟੋਆਂ ਦੇ ਨਵਾਂ ਘਰ ਵਾਲਾ ਵੇਖੇਗਾ ਤੇ ਕਿਵੇਂ ਉਹਨੂੰ ਉਹ ਅਸੈਪਟ ਅੱਗੋਂ ਕਰੇਗਾ।
ਬਿਲਕੁਲ ਜੀ ਬਿਲਕੁਲ ਜੀ। ਹੂੰ ਜੀ।
ਇਹ ਚੀਜ਼ਾਂ ਨੂੰ ਸਾਰਿਆਂ ਨੂੰ ਕਰਨਾ ਚਾਹੀਦਾ। ਜਲਦਬਾਜ਼ੀ 'ਚ ਸੋਸ਼ਲ ਮੀਡੀਆ 'ਤੇ ਪਾ ਤਾਂ ਦਿੱਤੀ ਵਿਕਰਮ ਮਜੀਠੀਆ ਨੇ, ਲੇਕਿਨ ਬਾਅਦ ਦੇ ਵਿੱਚ ਡਾਕਟਰ ਰਵਜੋਤ ਨੇ ਉਹਦੀ ਸ਼ਿਕਾਇਤ ਵੀ ਕੀਤੀ ਹੈ, ਪੁਲਿਸ ਕੰਨੀ ਸ਼ਿਕਾਇਤ ਹੋਈ ਹੈ।
ਹੂੰ ਹੂੰ ਜੀ
ਪੁਲਿਸ ਨੇ ਹੁਣ ਉਹਦੀ ਜਾਂਚ ਕਰੇਗੀ, ਉਹਦੀ ਉਹਦੀ ਜਿਹੜਾ ਸੋਸ਼ਲ ਮੀਡੀਆ ਹੈਂਡਲਸ ਆ ਉਹਦੀ ਜਾਂਚ ਹੋਵੇਗੀ, ਇਹ ਫੋਟੋਆਂ ਕਿੱਥੋਂ ਆਈਆਂ, ਫੋਟੋਜ਼ ਦੇ ਆਈ ਪੀ ਐਡਰੈਸ ਨਾਲ ਕੀਤੇ ਜਾਣਗੇ ਅਟੈਚ, ਬਈ ਇਹ ਕਿੱਥੋਂ ਸ਼ੁਰੂ ਹੋਈਆਂ, ਕਿੱਥੇ ਖਤਮ ਹੋਈਆਂ।
ਜੀ ਹੂੰ
ਕਿਉਂਕਿ ਜਿਹੜੀ ਗੱਲ ਮੈਨੂੰ ਪਤਾ ਲੱਗੀ ਹੈ, ਇੱਕ ਅਸ਼ੋਕ ਨਾਂਗਲੀਆ ਹੈ ਕੋਈ, ਉਹਨੇ ਪਹਿਲਾਂ ਇਹ ਫੋਟੋਆਂ ਜਿਹੜੀਆਂ ਅਪਲੋਡ ਕੀਤੀਆਂ ਔਰ ਅਪਲੋਡ ਕਰਕੇ ਉਹਨੇ ਬਹੁਤ ਕੁਝ ਗਲਤ ਸ਼ਬਦਾਵਲੀ ਮੰਤਰੀ ਸਾਹਿਬ ਬਾਰੇ ਲਿਖੀ।
ਜੀ। ਹੂੰ ਜੀ।
ਹੀ is a, ਦੇਖੋ, ਡਾਕਟਰ ਹੈ ਡਾਕਟਰ ਰਵਜੋਤ, ਇੱਕ ਐਮ ਡੀ ਡਾਕਟਰ ਹੈ, ਬਹੁਤ ਚੰਗਾ ਹਸਪੀਟਲ ਹੈ ਉਹਦਾ ਔਰ ਨੋਬਲ ਪ੍ਰੋਫੈਸ਼ਨ 'ਚ ਹੈਗਾ।
ਹੂੰ
ਠੀਕ ਹੈ, ਰਾਜਨੀਤੀ ਵਿੱਚ ਆਉਣਾ ਉਹਦਾ ਆ ਗਿਆ ਉਹਨੂੰ, ਲੇਕਿਨ ਨਾਲ ਦੀ ਨਾਲ ਉਹ ਇੱਕ ਇਹ ਵੀ ਦੇਖਣਾ ਚਾਹੀਦਾ ਉਹਦਾ ਨੋਬਲ ਕਾਜ਼ ਹੈ ਵੀ ਉਹਦਾ ਨੋਬਲ ਪ੍ਰੋਫੈਸ਼ਨ ਹੈਗਾ।
ਜੀ। ਹੂੰ
ਉਹਨੂੰ ਤੁਸੀਂ ਬਦਨਾਮ ਕਰਤਾ, ਪੰਜ ਹਜ਼ਾਰ ਬੰਦਾ ਉੱਤੇ ਵਿਸ਼ਵਾਸ ਕਰਦਾ ਹੋਏਗਾ ਵੀ ਮੈਨੂੰ ਠੀਕ ਕੀਤਾ ਡਾਕਟਰ ਸਾਹਿਬ ਨੇ, ਹਸਪੀਟਲ ਦੇ ਵਿੱਚ ਮੈਂ ਦਵਾਈ ਲੈਣ ਜਾਂਦਾ।
ਹੂੰ
ਉਹ ਲੋਕ ਉਹਦੀਆਂ ਤਸਵੀਰਾਂ ਵੇਖਦੇ ਹੋਣਗੇ, ਕੀ ਕਹਿੰਦੇ ਹੋਣਗੇ?
ਜੀ। ਹੂੰ
ਹਾਂ, ਇਹ ਜਿਹੜੀਆਂ ਤੁਸੀਂ ਤਸਵੀਰਾਂ ਅਪਲੋਡ ਕਰਨੀਆਂ ਤੇ ਕਰੋ, ਲੇਕਿਨ ਪਹਿਲਾਂ ਇਹਦੇ ਬਾਰੇ ਪੁੱਛ ਪੜਤਾਲ ਕਰੋ, ਠੋਸ ਜਾਣਕਾਰੀ ਲਓ, ਇਹ ਕੁੜੀ ਕੌਣ ਹੈ, ਇਹ ਕੁੜੀ ਦਾ ਕੋਈ ਨੁਕਸਾਨ ਤਾਂ ਨਹੀਂ ਹੋ ਸਕਦਾ।
ਜੀ। ਬਿਲਕੁਲ ਬਿਲਕੁਲ। ਹੂੰ ਜੀ।
ਕੱਲ੍ਹ ਨੂੰ ਕੁੜੀ ਦਾ ਮਾਈਂਡਸੈਟ ਬਰੀਕ ਹੋਵੇ, ਛੋਟੀ ਸੋਚ ਦੀ ਹੋਵੇ, ਸੁਸਾਈਡ ਕਰ ਜੇ, ਇਸ ਹਾਲਾਤਾਂ 'ਚ ਸੁਸਾਈਡ ਕਰ ਜੇ।
ਹੂੰ ਜੀ ਬਿਲਕੁਲ। ਹੂੰ
ਲੇਕਿਨ ਹਾਂ, ਤੁਸੀਂ ਜੇ ਉਹਦੀ ਕਿਤੇ ਪਰਸਨਲ ਜ਼ਿੰਦਗੀ ਦੇ ਉੱਤੇ ਅਟੈਕ ਕਰਦੇ ਹੋ, ਇਹ ਬਹੁਤ ਵੱਡਾ ਕ੍ਰਾਈਮ ਹੈ।
ਹੂੰ
ਅੱਜ ਦੇ ਦੌਰ ਦੇ ਵਿੱਚ ਸਾਰਿਕਾ, ਤੁਸੀਂ ਕਿਸੇ ਲੇਡੀ ਦੀ ਫੋਟੋ ਨਹੀਂ ਖਿੱਚ ਸਕਦੇ ਬਿਨਾਂ ਮਰਜ਼ੀ ਦੇ।
ਬਿਲਕੁਲ ਬਿਲਕੁਲ ਸਰ, ਬਿਲਕੁਲ।
ਇਹ ਕ੍ਰਾਈਮ ਹੈ ਹਿੰਦੁਸਤਾਨ 'ਚ।
ਜੀ ਜੀ। ਹੂੰ
ਕਿਸੇ ਕੁੜੀ ਦੇ ਤੁਸੀਂ ਪਿੱਛੇ ਨਹੀਂ ਜਾ ਸਕਦੇ, ਇਹ ਬਹੁਤ ਵੱਡਾ ਕ੍ਰਾਈਮ ਹੈ।
ਹੂੰ
ਮੈਂ ਤਾਂ ਲੋਕਾਂ ਨੂੰ ਕਹਿੰਦਾ ਬਈ ਜੇ ਕਿਸੇ ਦੇ ਤੁਸੀਂ ਪਿੱਛੇ ਜਾਂਦੇ ਹੋ ਤਾਂ ਸੋਚ ਲਓ, ਤਿੰਨ ਸੌ ਚੁਰੰਜਾ ਬੀ ਦਾ ਸੈਕਸ਼ਨ ਬਣਿਆ ਹੋਇਆ।
ਜੀ। ਜੀ।
ਮੋਬਾਈਲ 'ਚ ਕਿਸੇ ਕੁੜੀ ਦੀ ਫੋਟੋ ਖਿੱਚਦੇ ਹੋ, ਉਹ ਵੀ ਕ੍ਰਾਈਮ ਹੈ।
ਬਿਲਕੁਲ।
ਤੁਸੀਂ ਕਿਸੇ ਦੀਆਂ ਫੋਟੋਆਂ ਅਪਲੋਡ ਕਰ ਰਹੇ ਹੋ, ਉਹ ਵੀ ਫੈਮਿਲੀ ਦੀਆਂ, ਮਤਲਬ ਪਰਿਵਾਰ ਦੀਆਂ।
ਹੂੰ
ਡਾਕਟਰ ਰਵਜੋਤ ਮਾਮਲੇ 'ਚ ਬੜੇ ਦਿਮਾਗੀ ਤੌਰ 'ਤੇ ਉੱਤੇ ਪਰੇਸ਼ਾਨ ਹੋਏ ਬਈ ਮੈਂ ਮੇਰੇ ਨੂੰ ਇਹ ਬਹੁਤ ਵੱਡਾ ਝਟਕਾ ਲੱਗਿਆ, ਮੈਂ ਜਿਹੜਾ ਮੈਨੂੰ ਇੱਕ ਸਾਜ਼ਿਸ਼ ਦੇ ਤਹਿਤ ਮੈਨੂੰ ਅਟੈਕ ਕੀਤਾ ਗਿਆ।
ਜੀ। ਹੂੰ
ਸੋ ਕਹਿੰਦੇ ਵੀ ਮੈਂ ਪੁਲਿਸ ਕੋਲ ਜਾਊਂਗਾ, ਮੈਂ ਪੁਲਿਸ ਕੋਲ ਕੰਪਲੇਂਟ ਦੇ ਵੀ ਦਿੱਤੀ ਹੈ ਔਰ ਐਸਐਸਪੀ ਨੇ ਇਹਦੀ ਜਾਂਚ ਸ਼ੁਰੂ ਵੀ ਕਰਾ ਦਿੱਤੀ ਹੈ।
ਹੂੰ
ਸਾਈਬਰ ਸੈੱਲ ਇਹਦੀ ਜਾਂਚ ਕਰੂਗਾ, ਪਤਾ ਲੱਗੇਗਾ ਫੋਟੋਆਂ ਕਿੱਥੋਂ ਆਈਆਂ, ਕਿੰਨੇ ਪਾਈਆਂ, ਕਿੰਨੇ ਬਣਾਈਆਂ।
ਜੀ। ਹੂੰ ਜੀ।
ਕਿਉਂਕਿ ਉਹ ਇਹ ਵੀ ਦਾਅਵਾ ਕਰਦੇ ਆ, ਕਹਿੰਦੇ ਮੇਰੀ ਵਾਈਫ ਤਾਂ ਹੈ, ਲੇਕਿਨ ਇਹ ਫੋਟੋਆਂ ਆਰਟੀਫਿਸ਼ੀਅਲ ਇੰਟੈਲੀਜੈਂਸ ਨਾਲ ਐਡਿਟ ਕੀਤੀਆਂ ਵਿੱਚ, ਇਹ ਵਾਈਫ ਹੈ ਮੇਰੀ, ਮੇਰੇ ਨਾਲ ਉਹਦੀਆਂ ਫੋਟੋਆਂ ਐਡਿਟ ਕੀਤੀਆਂ ਹੋਈਆਂ ਮੇਰੇ ਨਾਲ।
ਜੀ। ਹੂੰ ਹੂੰ
ਕਹਿੰਦਾ ਮੈਂ ਆਪਣੀ ਵਾਈਫ ਨਾਲ ਫੋਟੋਆਂ ਖਿਚਾਨਾ, ਖਿਚਾ ਵੀ ਸਕਦਾ, ਲੇਕਿਨ ਗੱਲ ਨਹੀਂ ਸਮਝਦੇ ਤੁਸੀਂ, ਕਹਿੰਦੇ ਮੇਰੀਆਂ ਫੋਟੋਆਂ ਨੂੰ ਜਨਤਕ ਨਹੀਂ ਕਰ ਸਕਦੇ।
ਹੂੰ ਜੀ। ਬਿਲਕੁਲ ਬਿਲਕੁਲ।
ਇਹ ਅਗਾ ਇਹ ਜਿਹੜਾ ਇੱਕ ਨਾਰੀ ਜਾਤੀ ਦਾ ਵੀ ਕਹਿੰਦੇ ਅਪਮਾਨ ਹੈ। ਇੱਕ ਕੁੜੀ ਜਿਹੜੇ ਚੰਗੇ ਚਰਿੱਤਰ ਦੀ ਹੈ, ਹੋ ਸਕਦਾ ਉਹਦੇ ਨਵੇਂ ਬੱਚੇ ਵੀ ਹੋ ਗਏ ਹੋਣ ਬੱਚੇ, ਕਿਉਂਕਿ ਦੋ ਹਜ਼ਾਰ ਪੰਦਰਾਂ ਸੋਲਾਂ ਦੀ ਗੱਲ ਆ, ਅੱਜ ਦਸ ਸਾਲ ਹੋ ਗਏ, ਹੋ ਸਕਦਾ ਉਹਦੇ ਬੱਚੇ ਵੀ ਹੋ ਗਏ ਹੋਣ, ਉਹਦੇ ਬੱਚੇ ਜਿਹੜੇ ਜਵਾਨ ਹੁੰਦੇ ਹੋਣ, ਉਹ ਕੀ ਵੇਖਣਗੇ ਵੀ ਸਾਡੀ ਮਾਂ ਦੀਆਂ, ਸਾਡੇ ਜਿਹੜੇ ਫਾਦਰ ਜਿਹੜੇ ਜਿਨ੍ਹਾਂ ਨਾਲ ਡਿਵੋਰਸ ਹੋ ਗਿਆ, ਉਹਨਾਂ ਨਾਲ ਫੋਟੋਆਂ ਆ ਰਹੀਆਂ।
ਬਿਲਕੁਲ ਬਿਲਕੁਲ। ਹੂੰ ਜੀ। ਜੀ। ਹੂੰ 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 ਜੀ ਜੀ।
ਸਕੂਲ 'ਚ ਜਾਣਾ, ਪੜ੍ਹਨਾ ਵਾ, ਡਾਕਟਰ ਰਵਜੋਤ ਦੇ ਬੱਚਿਆਂ ਨੇ ਪੜ੍ਹਨਾ ਵਾ।
ਹੂੰ ਹੂੰ
ਬਈ ਮੈਂ ਤਾਂ ਇਹ ਗੱਲ ਨੂੰ ਕਹਿਣਾ ਚਾਹੁੰਦਾ ਵੀ ਥੋੜ੍ਹਾ ਜਿਹਾ ਥੋੜ੍ਹਾ ਜਿਹਾ ਇਹ ਚੀਜ਼ਾਂ ਦਾ ਮੈਂ ਰਾਜਨੀਤੀ ਦੇ ਵਿੱਚ ਆਪਣੀ ਸੋਚ ਨੂੰ ਉੱਚਾ ਰੱਖਣਾ ਚਾਹੀਦਾ, ਮਿਆਰ ਨੂੰ ਉੱਚਾ ਰੱਖਣਾ ਚਾਹੀਦਾ।
ਬਿਲਕੁਲ ਬਿਲਕੁਲ ਸਰ। ਹੂੰ
ਰਾਜਨੀਤੀ ਕਰੋ, ਮੁੱਦਿਆਂ ਦੀ ਕਰੋ, ਵਿਕਾਸ ਦੀ ਕਰੋ, ਡਿਵੈਲਪਮੈਂਟ ਦੀ ਕਰੋ, ਕਰਪਸ਼ਨ ਦੀ ਕਰੋ, ਡਰੱਗ ਦੀ ਕਰੋ, ਪਾਣੀ ਦੀ ਕਰੋ, ਕੈਂਸਰ ਦੀ ਕਰੋ, ਸੜਕਾਂ ਦੀ ਕਰੋ, ਬੱਤੀ ਦੀ ਕਰੋ, ਜਿਹਦੀ ਮਰਜ਼ੀ ਕਰੋ, ਡਿਵੈਲਪਮੈਂਟ ਦੀ ਕਰੋ।
ਬਿਲਕੁਲ ਜੀ। ਹੂੰ ਜੀ। ਹੂੰ
ਹਾਂ, ਤੁਹਾਨੂੰ ਲੱਗੇ ਕਿ ਡਾਕਟਰ ਰਵਜੋਤ ਚਰਿੱਤਰਹੀਨ ਹੈ, ਕਿਸੇ ਹੋਰ ਜਿਹੜੀ ਪ੍ਰੋਸਟੀਟਿਊਟ ਗਰਲ ਨਾਲ ਲੱਗਾ ਹੋਇਆ, ਉਹਦੀਆਂ ਫੋਟੋਆਂ, ਫਿਰ ਤਾਂ ਬਹੁਤ ਵੱਡੀ ਕ੍ਰਾਈਮ ਹੈ, ਫਿਰ ਤਾਂ ਮੈਂ ਮੰਨਦਾ ਕਿ ਉਹਨਾਂ ਗਲਤ ਹੈ।
ਜੀ। ਬਿਲਕੁਲ ਜੀ।
ਲੇਕਿਨ ਜਦੋਂ ਆਪਣੀ ਫੈਮਿਲੀ ਦੀਆਂ ਫੋਟੋਆਂ ਤੁਸੀਂ ਉਹਨੂੰ ਜਨਤਕ ਕਰਨ ਤੋਂ ਪਹਿਲਾਂ ਚਾਰ ਵਾਰੀ ਮਜੀਠੀਆ ਸਾਹਿਬ ਨੂੰ ਉਹਦੇ ਬਾਰੇ ਸੋਚਣਾ ਚਾਹੀਦਾ ਸੀ।
ਹੂੰ ਬਿਲਕੁਲ ਬਿਲਕੁਲ ਸਰ। ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਇੰਨਾ ਹੀ, ਮਿਲਾਂਗੇ ਅਗਲੇ ਪ੍ਰੋਗਰਾਮ ਦੇ ਵਿੱਚ। ਹੁਣ ਸਾਨੂੰ ਦਿਓ ਇਜਾਜ਼ਤ, ਨਮਸਕਾਰ।
ਬਹੁਤ ਧੰਨਵਾਦ।